ਫਗਵਾੜਾ ਇਲਾਕੇ ਵਿੱਚ ਬੇਖੌਫ ਚੋਰਾਂ ਦਾ ਬੋਲਬਾਲਾ ਹੈ ਤੇ ਚੋਰ ਆਏ ਦਿਨ ਹੀ ਚੋਰੀ ਦੀਆਂ ਸਫਲ ਵਾਰਦਾਤਾਂ ਨੂੰ ਅੰਜਾਮ ਦੇ ਕੇ ਪੁਲਿਸ ਦੇ ਸੁਰੱਖਿਆ ਪ੍ਰਬੰਧਾਂ ਤੇ ਸਵਾਲੀਆ ਨਿਸ਼ਾਨ ਲਗਾ ਰਹੇ ਹਨ। ਅਜਿਹਾ ਹੀ ਚੋਰੀ ਦਾ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰੂ ਤੇਗ ਬਹਾਦਰ ਨਗਰ ਟਿੱਬੀ ਵਿਖੇ, ਜਿੱਥੇ ਕਿ ਚੋਰ ਦੋ ਘਰਾਂ ਨੂੰ ਨਿਸ਼ਾਨਾ ਬਣਾ ਕੇ ਚਾਰ ਕੀਮਤੀ ਮੋਬਾਈਲ ਫੋਨ ਚੋਰੀ ਕਰਕੇ ਫਰਾਰ ਹੋ ਗਏ।
ਜੀ ਆਪਣਾ?
ਮੋਨਿਕਾ ਮੇਰਾ ਨਾਂ।
ਹਾਂਜੀ, ਕੀ ਮਾਮਲਾ ਕੀ ਜਿਹੜਾ ਅੱਜ ਘਰ ਦੇ ਮ- ਮ-
ਇਹ ਮਤਲਬ ਪਹਿਲਾਂ ਸਾਡੇ ਗੁਆਂਢੀਆਂ ਦੇ ਇੱਕ ਫੋਨ ਲੈ ਕੇ ਗਏ ਤੇ ਤਿੰਨ ਫੋਨ ਇਹਨਾਂ ਦੇ ਘਰੋਂ ਲੈ ਕੇ ਗਏ।
ਹੂੰ
ਤੇ ਇੱਕ ਫੋਨ ਇੱਥੇ ਪਿਆ, ਦੋ ਫੋਨ ਉੱਥੇ ਪਏ ਹੋਏ ਸੀਗੇ ਤੇ ਲਾਈਟ ਪ੍ਰੋਪਰਲੀ ਜਗ ਰਹੀ ਸੀ। ਆ ਛੋਟੀ ਕੁੜੀਆਂ ਨੇ ਦੱਸਿਆ ਆਪਣੀ ਮੰਮਾ ਨੂੰ, ਮੰਮਾ ਕਿ ਉੱਥੇ ਕੋਈ ਹੈਗਾ ਵਾ। ਜਦੋਂ ਹੀ ਉਹ ਉੱਠੇ, ਫੋਨ ਲੱਭਿਆ, ਜਦ ਦੇਖਿਆ ਫੋਨ ਹੈ ਹੀ ਨਹੀਂ। ਤੇ ਜਿੰਨੇ ਨੂੰ ਸਾਰੀ ਗਲੀ ਚ ਰੌਲਾ ਪਿਆ, ਜਿੰਨੇ ਉਹਨਾਂ ਨੂੰ ਉੱਠ ਕੇ ਬੰਦਾ ਚਲੇ ਗਿਆ ਸੀਗਾ। ਜਾਂ ਇਹ ਸਾਡੇ ਇੱਕ ਜਾਂ ਦੋ ਹੁਣੇ ਆ, ਇੰਨਾ ਨਹੀਂ ਪਤਾ, ਸਾਢੇ ਤਿੰਨ ਜਾਂ ਚਾਰ ਵਿੱਚ ਦੀ ਗੱਲ ਹੈਗੀ ਆ ਇਹ ਜੀ।
ਕਿੰਨੇ ਵਿਅਕਤੀ ਸੀ ਪਤਾ ਲੱਗੇ ਕੁਛ? ਤੇ ਆਏ ਕਿੱਧਰੋਂ ਜੀ, ਕੁਛ ਪਤਾ ਨਹੀਂ ਚੱਲਿਆ?
ਇਹ ਗਲੀ ਵੱਲ ਦੀ ਸ਼ਾਇਦ ਆਏ ਹੋਣਗੇ, ਇੱਧਰ ਤਾਂ ਸਾਰੀਆਂ ਕੰਧੀਆਂ ਕੰਧਾਂ ਉੱਚੀਆਂ ਵਾ, ਇਹੀ ਸਿਰਫ ਇੱਕ ਕ- ਕੰਧ ਵਾ ਕਿ ਜਿਹੜੀ ਸਭ ਤੋਂ ਛੋਟੀ ਹੈ।
ਤੇ ਕਿੰਨੇ ਮੋਬਾਈਲ ਲੈ ਗਏ?
ਇਹ ਘੱਟੋ ਘੱਟ ਨਹੀਂ ਤਾਂ ਚਾਰ ਫੋਨ ਲੈ ਕੇ ਗਏ ਆ ਜੀ।
ਤੇ ਨੁਕਸਾਨ ਕਿੰਨਾ ਹੋ ਗਿਆ?
ਨੁਕਸਾਨ ਪੰਜਾਹ ਕੁ ਹਜ਼ਾਰ ਦਾ ਤਾਂ ਹੋਣਾ। ਇਹਨਾਂ ਦੇ ਤਿੰਨ ਫੋਨ ਸੀ, ਮਹਿੰਗੇ ਹੋਣਗੇ, ਨਾਲਦਿਆਂ ਦਾ ਸੀਗਾ ਪੱਚੀ ਤੀਹ ਹਜ਼ਾਰ ਦਾ ਉਹਨਾਂ ਦਾ ਸੀਗਾ ਫੋਨ।
ਸੱਤਰ ਅੱਸੀ ਹਜ਼ਾਰ ਦਾ ਹੋ ਗਿਆ ਨੁਕਸਾਨ।
ਹਾਂਜੀ ਹਾਂਜੀ, ਇੰਨਾ ਕੁ ਨੁਕਸਾਨ ਹੋਇਆ ਜੀ ਗਲੀ ਦੇ ਵਿੱਚ।
ਕੀ ਮੰਗ ਰੱਖਦੇ ਪ੍ਰਸ਼ਾਸਨ ਕੋ?
ਪ੍ਰਸ਼ਾਸਨ ਤੋਂ ਇਹ ਆ ਕਿ ਸਾਨੂੰ ਇਨਸਾਫ ਦਿਵਾਓ, ਜੋ ਵੀ ਇਦਾਂ ਦਾ ਕ੍ਰਾਈਮ ਹੋ ਰਿਹਾ ਵਾ ਉਹਦੇ ਬਾਰੇ ਸਾਨੂੰ ਵੀ ਕੁਝ ਵੀ ਆ ਦੱਸਣ ਵੀ ਉਹ ਅਹ, ਸਾਹਮਣੇ ਕੈਮਰੇ ਹੈਗੇ, ਉਹ ਕਹਿੰਦੇ ਸਾਡੇ ਕੈਮਰਿਆਂ ਦੀ ਲਾਈਵ ਰਿਕਾਰਡਿੰਗ ਹੁੰਦੀ ਆ, ਕੋਈ ਪਿਛਲੀ ਰਿਕਾਰਡਿੰਗ ਨਹੀਂ ਹੋ ਰਹੀ, ਲਾਈਵ ਹੀ ਚੱਲ ਰਿਹਾ ਉਹਨਾਂ ਦਾ।
ਮੇਰਾ ਨਾਮ ਪਰਸਰਾਮ ਹੈ ਜੀ, ਮਹੱਲਾ ਗੁਰੂ ਤੇਗ ਬਹਾਦਰ ਨਗਰ ਟਿੱਬੀ, ਗਲੀ ਨੰਬਰ ਇੱਕ, ਨੇੜੇ ਰੇਲਵੇ ਕ੍ਰੋਸਿੰਗ। ਅਸੀਂ ਕਾਫੀ ਦੇਰ ਤੋਂ ਇੱਥੇ ਰਹੇ ਹਾਂ, ਅੱਜ ਤੱਕ ਕਦੀ ਇੱਦਾਂ ਦੀ ਕੋਈ ਘਟਨਾ ਨਹੀਂ ਵਾਪਰੀ।
ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ? ਹਮ,
ਮਾਮਲਾ ਇਹ ਹੈ ਜੀ, ਕੋਈ ਤਿੰਨ ਵਜੇ ਦੇ ਕਰੀਬ ਮੇਰੀ ਬੇਟੀ ਨੇ ਮੋਬਾਈਲ ਚੱਕਿਆ ਤੇ ਟਾਈਮ ਦੇਖਿਆ। ਉਸ ਤੋਂ ਬਾਅਦ ਸਾਢੇ ਕੁ ਤਿੰਨ ਵਜੇ ਤੋਂ ਬਾਅਦ ਤੇ ਕੋਈ ਇੱਦਾਂ ਦੀ ਵਾਰਦਾਤ ਹੋ ਗਈ ਕਿ ਸਾਡੇ ਗੁਆਂਢ ਦੇ ਵਿੱਚ ਵੀ ਤਿੰਨ ਮੋਬਾਈਲ ਜਿਹੜੇ ਚੋਰੀ ਹੋ ਗਏ ਆ। ਸਾਡੇ ਘਰ ਦੇ ਨਾਲ ਬਿਲਕੁਲ ਕੰਧ ਨਾਲ ਬੰਦਾ ਟੱਪ ਕੇ ਆਇਆ ਔਰ ਸਾਡੇ ਸਾਹਮਣੇ ਭਾਜੀ ਹੁਣੀ ਰਹਿੰਦੇ ਆ, ਉਹਨਾਂ ਨੇ ਦੇਖਿਆ ਬੰਦਾ ਕੰਧ ਟੱਪ ਕੇ ਵਾਪਸੀ ਦੌੜਿਆ, ਸਾਨੂੰ ਨਹੀਂ ਪਤਾ ਲੱਗਾ। ਔਰ ਸਾਨੂੰ ਇਸ ਘਟਨਾ ਦਾ ਸਵੇਰੇ ਸਾਢੇ ਪੰਜ ਵਜੇ ਜਦੋਂ ਅਸੀਂ ਉੱਠ ਕੇ ਬੇਟੀ ਨੂੰ ਕਿਹਾ ਕਾਲਜ ਜਾਣ ਵਾਸਤੇ ਤਿਆਰ ਆ, ਤਾਂ ਉਹਨਾਂ ਦਾ ਫੋਨ ਨਹੀਂ ਮਿਲਿਆ ਤੇ ਅਸੀਂ ਇਹ ਬੜੇ ਸੋਚਾਂ ਵਿੱਚ ਪੈ ਗਏ, ਸਾਰਾ ਕੁਝ ਛਾਣ ਮਾਰਿਆ, ਕਿਤੇ ਵੀ ਸਾਨੂੰ ਫੋਨ ਨਹੀਂ ਲੱਭਿਆ। ਔਰ ਅਚਾਨਕ ਮੈਂ ਬਾਹਰਲਾ ਦਰਵਾਜ਼ਾ ਖੋਲ੍ਹ ਕੇ ਦੇਖਿਆ, ਸਾਡੇ ਜਿਹੜੇ ਗੁਆਂਢ ਰਹਿੰਦੇ ਆ, ਉਹ ਮਾਤਾ ਕੂੜਾ ਸਿੱਟਣ ਜਾ ਰਹੇ, ਉਹਨੂੰ ਪੁੱਛਿਆ, ਉਹ ਕਹਿੰਦੀ ਸਾਡੇ ਘਰੋਂ ਤਿੰਨ ਜਿਹੜੇ ਮੋਬਾਈਲ ਚੋਰੀ ਹੋ ਗਏ ਆ। ਤਾਂ ਸਾਨੂੰ ਪਤਾ ਲੱਗਾ ਕਿ ਸਾਡਾ ਮੋਬਾਈਲ ਵੀ ਤੇ ਏਅਰਪੋਰਟ ਜਿਹੜੇ ਉਹ ਚੋਰੀ ਹੋ ਚੁੱਕੇ ਆ।
ਤੇ ਕੋਈ
Vivo Y twenty seven phone mobile number ਹੈ।
ਤੇ ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਕੈਮਰੇ ਜੀ ਸਾਹਮਣੇ ਦੁਕਾਨਾਂ ਲੱਗੇ, ਉਹਨਾਂ ਨੂੰ ਪੁੱਛਿਆ ਜੋ ਕਹਿੰਦੇ ਲਾਈਵ ਲੋਕੇਸ਼ਨ ਚੱਲਦੀ ਆ ਪਰ ਰਿਕਾਰਡਿੰਗ ਨਹੀਂ ਕੋਈ ਹੈਗੀ ਜੀ।
ਤੇ ਕਿੰਨੇ ਘਰਾਂ ਦੇ ਵਿੱਚ ਚੋਰੀ ਹੋਈ ਹੈ?
ਇਹ ਦੋ ਘਰਾਂ 'ਚ ਹੋਈ ਹੈ ਜੀ।
ਤੇ ਕਿੰਨੇ ਮੋਬਾਈਲ ਲੈ ਗਏ?
ਇਹ ਚਾਰ ਮੋਬਾਈਲ ਜੀ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ ਟੋਟਲ ਲਗਭਗ?
ਨੁਕਸਾਨ ਆਪਾਂ ਜਾਣ ਕੇ ਜੀ ਸੱਤਰ ਅੱਸੀ ਹਜ਼ਾਰ ਦਾ ਹੋ ਗਿਆ ਜੀ।
ਸੱਤਰ ਅੱਸੀ ਹਜ਼ਾਰ ਰੁਪਏ ਦਾ। ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਸ਼ਿਕਾਇਤ ਨਹੀਂ, ਅਸੀਂ ਸਵੇਰੇ ਪਹਿਲੇ ਸੋਚਦੇ ਸੀ ਵੀ ਕੈਮਰੇ ਦੁਕਾਨਾਂ ਖੁੱਲ੍ਹੂਗੀਆਂ ਦਸ ਵਜੇ ਤੋਂ ਬਾਅਦ 'ਚ ਸਾਨੂੰ ਕੁਛ ਮਿਲੇ ਫਿਰ ਅਸੀਂ ਜਾਈਏ, ਤੇ ਹੁਣ ਦੁਕਾਨਾਂ ਸਾਢੇ ਦਸ ਵਜੇ ਤੋਂ ਬਾਅਦ ਖੁੱਲ੍ਹੀਆਂ ਤੇ ਹੁਣ ਦੇਖਿਆ ਤੇ ਸਾਨੂੰ ਕੁਛ ਨਹੀਂ ਪਤਾ ਲੱਗਾ। ਹੁਣ ਅਸੀਂ ਜਾ ਕੇ ਸਿਟੀ ਥਾਣਾ 'ਚ ਰਿਪੋਰਟ ਜੋ ਵੀ ਲਿਖਾਵਾਂਗੇ।
ਤੇ ਕੀ ਮੰਗ ਰੱਖਦੇ ਆਪਾਂ ਜਿੱਦਾਂ ਪ੍ਰਸ਼
ਮੰਗ ਅਸੀਂ ਕਰਦੇ ਹਾਂ ਜੀ, ਦੇਖੋ ਜੀ ਸਾਡੀ ਜੰਮੇ ਪਲੇ ਇੱਥੇ ਹੈ ਜੀ, ਕਿੰਨੇ ਸਾਲਾਂ ਤੋਂ ਅਸੀਂ ਇੱਥੇ ਰਹਿ ਰਹੇ, ਉੱਨੀ ਸੌ ਤਿਹੱਤਰ ਦਾ ਮੇਰਾ ਜਨਮ ਆ ਔਰ ਇੱਦਾਂ ਦੀ ਕਦੀ ਵਾਰਦਾਤ ਹੋਈ ਨਹੀਂ, ਸਾਡੀ ਤਾਂ ਸਮਝ ਚੋਂ ਬਾਹਰ ਹੈ ਜੀ ਕਿੱਦਾਂ ਹੁੰਦੀ ਕਿ ਨਹੀਂ।
ਇਹਦੇ ਬਾਰੇ ਪੂਰੀ ਛਾਣਬੀਨ ਕੀਤੀ ਜਾਵੇ ਜੀ, ਸਾਨੂੰ ਪਤਾ ਲੱਗ ਸਕੇ।